ਤੇ ਬਾਈ ਨੇ ਬਲੈਰੋ ਲਿਆਂਦੀ ਕਿਸ਼ਤੀ ਤੇ। ਕਿਸ਼ਤੀ ਵੱਡੀ ਬਣਾ ਲਈ ਬਾਈ ਹੋਰਾਂ ਨੇ। ਬਲੈਰੋ, ਜੀਪਾਂ, ਕਾਰਾਂ ਸਭ ਟਪਾ ਦਿੰਦੇ ਇਹ।
ਹੈਲੋ, ਮੇਰੇ ਵਾਲੇ।
ਕਿਸ਼ਤੀ ਕਿਵੇਂ ਪਤੰਦਰਾਂ ਨੇ ਜਹਾਜ਼ ਹੀ ਬਣਾ ਰੱਖਿਆ। ਜੀਪ ਟਪਾਓ, ਕਾਰ ਬਣਾ।
ਬਣਾਈ ਸਾਡੀ ਫੋਟੋ, ਫੋਟੋ ਲੈ ਸਾਡੀ। ਕਿਸ਼ਤੀ ਦੀ ਫੋਟੋ ਆਣੀ ਚਾਹੀਦੀ। ਸਾਰਾ ਕੁਝ, ਪਾਣੀ ਪੂਣੀ ਸਾਰਾ ਕੁਝ।
नहीं, दोनों एक सा बनाओ।
ਚਲੋ ਭਾਈ ਜੀ, ਮਦਨ ਭਾਈ ਜੀ, ਚਲੋ। ਇਹ ਹੈ ਮਦਨ ਭਾਈ ਜੀ, ਇਹ ਟਪਾਉਂਦੇ ਸਾਨੂੰ ਪਾਰ ਕਿਸ਼ਤੀਆਂ।
ਮੇਰੇ ਵਾਲੀ ਮੈਨੂੰ WhatsApp।
ਅਸੀਂ ਖੇਤ ਆਏ ਸੀ ਇੱਥੇ ਕਣਕ ਚ ਰੇਹ ਪਾਉਣ। ਇੱਥੋਂ ਸਾਨੂੰ ਘੱਗਰ ਟੱਪਣਾ ਪੈਂਦਾ ਕਿਸ਼ਤੀ ਤੇ।
ਹਾਂ ਜੀ, ਆ ਕਿਹੜੀ ਦੱਸਦੇ ਹੈਗੇ ਇਹਨੂੰ?
ਘੱਗਰ।
ਘੱਗਰ। ਇਹ ਹੈ ਵੀ ਘੱਗਰ ਨਦੀ। ਅਸੀਂ ਦੇਖੋ ਹੁਣ ਕਿਸ਼ਤੀਆਂ ਤੋਂ ਪਾਰ ਹੋਈ ਜਾਂਦੇ ਹੈਗੇ, ਵੇਖ ਲਓ ਤੁਸੀਂ ਹੁਣ। ਇੱਥੋਂ ਐ ਪਾਰ ਹੋ ਕੇ ਫਿਰ ਖੇਤਾਂ ਵੱਲੀ ਜਾਈਦਾ ਹੈਗਾ, ਵੇਖ ਲਓ। ਬੜੀ ਮਿਹਨਤ ਕਰਨੀ ਆ ਦੇਖ ਕਿਸ਼ਤੀ ਵਾਲੇ।
ਕਿਸ਼ਤੀ ਕਿਹੜਾ ਜਹਾਜ਼ ਹੀ ਹੈ। ਇਹ ਸਾਡੀ ਕਿਸ਼ਤੀ, ਕਿਸ਼ਤੀ ਕੇ।
नाव से पार होते हुए हम। ये घग्गर नदी है। देख लो भाई, घग्गर नदी से पार होते हुए। मोटरसाइकिल या बोलेरो गाड़ी में।
ਅਸੀਂ ਅੱਜ ਰੇਹ ਪਾਉਣ ਆਏ ਸੀ। ਘੱਗਰ ਪਾਰ ਕਰਕੇ ਜਾਣਾ ਪੈਂਦਾ ਹੈ।
ਓਕੇ।
ਤੇ ਜੀਪ ਵੀ ਟਪਾ ਦਿੰਦੇ, ਕਾਰ ਵੀ ਟਪਾ ਦਿੰਦੇ।
ਬਸ ਕਰ ਦੇ ਬੰਦ।
21 ਕੁਇੰਟਲ
94 ਕਿਲੋ ਟਰੈਕਟਰ ਹੈ।